ਦੋਸਤੋ, ਇਹ ਤਸਵੀਰ ਹੈ ਸ਼ਹਿਰ ਧਾਰੀਵਾਲ ਨਾਲ ਸੰਬੰਧਿਤ ਨੌਜਵਾਨ ਰਣਵੀਰ ਸਿੰਘ ਉਰਫ ਯੋਧਾ ਦੀ, ਜਿਸ ਦੀ ਲਗਭਗ 11 ਮਹੀਨੇ ਪਹਿਲਾਂ ਅਚਾਨਕ ਹੋਈ ਦੁਰਘਟਨਾ ਦੌਰਾਨ ਮੌਤ ਹੋ ਗਈ ਸੀ। ਇਸ ਦੇ ਦੋਸਤਾਂ ਤੇ ਕੁਝ ਸ਼ਹਿਰ ਦੇ ਬੁੱਧੀਜੀਵੀਆਂ ਨੇ ਮਿਲ ਕੇ ਪਰਿਵਾਰ ਦੇ ਸਹਿਯੋਗ ਦੇ ਨਾਲ ਇਸ ਨੌਜਵਾਨ ਦੀ ਯਾਦ ਵਿੱਚ ਖੇਡ ਟੂਰਨਾਮੈਂਟ ਧਾਰੀਵਾਲ ਦੀ ਮਿੱਲ ਗਰਾਊਂਡ ਵਿੱਚ ਸ਼ੁਰੂ ਕਰਾਇਆ। ਇਸ ਮੌਕੇ ਤੇ ਇਸ ਨੌਜਵਾਨ ਰਣਵੀਰ ਉਰਫ ਯੋਧਾ ਦੇ ਪਿਤਾ, ਸ਼ਹਿਰ ਧਾਰੀਵਾਲ ਦੇ ਪ੍ਰਸਿੱਧ ਸਮਾਜ ਸੇਵੀ ਸੰਨੀ ਰੰਧਾਵਾ, ਉਹਨਾਂ ਦੇ ਭਰਾ ਬਾਜੂ, ਦਿਲਬਾਗ ਰਾਏ ਭੋਲਾ, ਨਰਿੰਦਰ ਨਿੰਦਾ, ਵਿੱਕੀ ਅਲੀ ਦੇ ਇਲਾਵਾ ਅਨੇਕਾਂ ਸ਼ਖਸੀਅਤਾਂ ਹਾਜ਼ਰ ਸਨ। ਪੂਰਵ ਖਿਡਾਰੀ ਰਮਨ ਅਬਰੋਲ ਜੀ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। ਇਹ ਟੂਰਨਾਮੈਂਟ ਜਿਹੜਾ 40 ਪਲੱਸ ਟੂਰਨਾਮੈਂਟ ਹੈ, ਜਿਸ ਦਾ ਮਤਲਬ ਹੈ ਕਿ 40 ਸਾਲ ਤੋਂ ਉੱਪਰ ਦੇ ਨੌਜਵਾਨ ਇਸ ਟੂਰਨਾਮੈਂਟ ਵਿੱਚ ਖੇਡਣਗੇ। ਇਸ ਟੂਰਨਾਮੈਂਟ ਦਾ ਪਹਿਲਾ ਮੈਚ ਅੱਜ ਧਾਰੀਵਾਲ ਤੇ ਗੁਰਦਾਸਪੁਰ ਰੋਇਲਸ ਦੇ ਦਰਮਿਆਨ ਖੇਡਿਆ ਗਿਆ। ਇਸ ਮਰਹੂਮ ਖਿਡਾਰੀ ਰਣਵੀਰ ਸਿੰਘ ਉਰਫ ਯੋਧਾ, ਜਿਹਨੇ 10ਵੀਂ ਕਲਾਸ ਵਿੱਚ ਪੜ੍ਹਦੇ ਹੋਏ ਹੀ ਗੋਲਡ ਮੈਡਲ ਜਿੱਤ ਕੇ ਸ਼ਹਿਰ ਧਾਰੀਵਾਲ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਸੀ, ਅਚਾਨਕ ਹੋਈ ਮੌਤ ਤੋਂ ਬਾਅਦ ਭਾਵੁਕ ਹੋਏ ਪਿਤਾ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਇਸ ਮੌਕੇ ਤੇ ਸੰਨੀ ਰੰਧਾਵਾ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਦੇ ਜਾਣ ਦਾ ਉਹਨਾਂ ਨੂੰ ਗਮ ਤਾਂ ਸਾਰੀ ਉਮਰ ਰਹੇਗਾ, ਲੇਕਿਨ ਉਹ ਦੂਸਰੇ ਬੱਚਿਆਂ ਦੇ ਮਾਂ-ਬਾਪ ਨੂੰ ਤੇ ਬੱਚਿਆਂ ਨੂੰ ਅਪੀਲ ਕਰਦੇ ਹਨ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਇਸ ਮੌਕੇ ਤੇ ਇਹ 20-20 ਜਿਹੜਾ ਮੈਚ ਖੇਡਿਆ ਗਿਆ, ਇਸ ਵਿੱਚ ਗੁਰਦਾਸਪੁਰ ਰੋਇਲਸ ਦੀ ਟੀਮ ਨੇ ਰੋਮਾਂਚਕ ਮੁਕਾਬਲੇ ਦੇ ਵਿੱਚ ਕਪਤਾਨ ਵਿਨੇ ਭੰਡਾਰੀ ਦੀ ਅਗਵਾਈ ਹੇਠ ਸ਼ਾਨਦਾਰ ਜਿੱਤ ਹਾਸਲ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮਿੱਲ ਗਰਾਊਂਡ ਧਾਰੀਵਾਲ ਤੋਂ ਅੱਜ ਦੀ ਸਾਡੀ ਇਹ ਵੱਡੀ ਖਬਰ।
ਮੇਰਾ ਨਾਮ ਸੰਨੀ ਰੰਧਾਵਾ ਜੀ, ਸ਼ਹਿਰ ਧਾਰੀਵਾਲ ਤੋਂ ਅਸੀਂ ਬਿਲੋਂਗ ਕਰਦੇ ਹਾਂ। ਮੇਰਾ ਬੇਟਾ, ਛੋਟਾ ਬੇਟਾ ਰਣਵੀਰ ਸਿੰਘ ਯੋਧਾ, ਜਿਹਦੀ ਯਾਦ ਦੇ ਵਿੱਚ ਇੱਕ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ। ਪਿਛਲੇ ਸਾਲ ਅਚਾਨਕ ਪਰਮਾਤਮਾ ਦੀ ਜੋ ਇੱਛਾ ਹੋਈ, ਸਦਾ ਲਈ ਵਿਛੋੜਾ ਦੇ ਗਿਆ। 10ਵੀਂ ਚ ਪੜ੍ਹਦਾ ਸੀਗਾ ਔਰ ਉਹਦੇ ਨਾਲ ਇਹਦੇ ਸਾਰੇ ਦੋਸਤ ਨੇ ਇਸ ਟਾਈਮ ਜਿਹੜੇ ਕਲਾਸ ਦੇ ਵਿੱਚ ਉਹਦੇ ਨਾਲ ਸੀਗੇ, ਉਹਦੇ ਭਰਾ ਨੇ। ਤਾਂ ਅਸੀਂ ਇਹ ਸੋਚਿਆ ਕਿ ਹੁਣ ਸਦਮਾ ਤੇ ਬੜਾ ਵੱਡਾ ਵਾ, ਲੇਕਿਨ ਉਹਦੀ ਯਾਦ ਨੂੰ ਹਮੇਸ਼ਾ ਵਾਸਤੇ ਅਸੀਂ ਤਾਜ਼ਾ ਰੱਖ ਸਕਦੇ ਹਾਂ, ਤੇ ਕਿਉਂ ਨਾ ਐਸਾ ਉਪਰਾਲਾ ਕੀਤਾ ਜਾਏ ਖੇਲਾਂ ਦਾ, ਜਿਹਦੇ ਨਾਲ ਬੱਚਿਆਂ ਨੂੰ ਵੀ ਸੇਧ ਮਿਲੇ ਤੇ ਉਹਦੀ ਯਾਦ ਨੂੰ ਹਮੇਸ਼ਾ ਵਾਸਤੇ ਬਣਾਇਆ ਜਾ ਰੱਖ ਸਕੇ। ਤੇ ਇਹਦੇ ਵਿੱਚ ਮੇਰੇ ਛੋਟੇ ਵੀਰ ਸਿਮਥਾ ਜੀ, ਰਮਨ ਜੀ, ਰਮਾ, ਹੋਰ ਵੀ ਮੁਹੱਲਾ ਨਿਵਾਸੀ ਜਿਹੜੇ ਮੇਰੇ ਭੈਣ ਭਰਾ, ਉਹਦੇ ਭਰਾ, ਦੋਸਤ, ਉਹਨਾਂ ਸਾਰਿਆਂ ਨੇ ਬੜਾ ਸਹਿਯੋਗ ਕੀਤਾ ਤੇ ਉਪਰਾਲਾ ਕੀਤਾ ਕਿ ਅਸੀਂ ਹਰ ਸਾਲ ਧਾਰੀਵਾਲ ਦੇ ਵਿੱਚ ਇੱਕ ਕ੍ਰਿਕਟ ਟੂਰਨਾਮੈਂਟ ਕਰਾਵਾਂਗੇ ਉਹਦੀ ਯਾਦ ਦੇ ਵਿੱਚ, ਰਣਵੀਰ ਦੀ ਯਾਦ ਦੇ ਵਿੱਚ, ਤਾਂ ਜੋ ਕਮ ਸੇ ਕਮ ਨਸ਼ਿਆਂ ਤੋਂ ਮੁਕਤ ਰੱਖਣ ਵਾਸਤੇ ਇੱਕ ਉਪਰਾਲਾ ਕੀਤਾ ਜਾ ਸਕੇ। ਤਾਂ ਸਾਡੀ ਵੀ ਦਿਲੋਂ ਉਮੀਦ ਆ ਜੀ, ਕਮ ਸੇ ਕਮ ਚਾਹੇ ਇੱਕ ਦੋ ਬੱਚੇ ਹੀ ਇਸ ਖੇਡ ਨੂੰ ਵੇਖ ਕੇ ਉਤਸ਼ਾਹਿਤ ਹੋਣ ਤੇ ਸਾਡੇ ਮਨ ਨੂੰ ਬੜਾ ਸਕੂਨ ਮਿਲੇਗਾ। ਸੋ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਜੋ ਜੋ ਵੀ ਸਾਡੇ ਇਸ ਖੇਡ ਟੂਰਨਾਮੈਂਟ ਨੂੰ ਆਪ ਜੀ ਦੇ ਨਿਊਜ਼ ਚੈਨਲ ਦੇ ਜ਼ਰੀਏ ਵੇਖਣਗੇ, ਕਿ ਉਹ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਤੇ ਹਰ ਸੰਡੇ ਜਿਹੜੇ ਕ੍ਰਿਕਟ ਮੈਚ ਹੋਣਗੇ, ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਬਹੁਤ ਬਹੁਤ ਧੰਨਵਾਦ ਜੀ।
ਮੇਰਾ ਨਾਮ ਨਵਕਿਰਤ ਸਿੰਘ ਆ ਜੀ, ਤੇ ਜਿਹਦੀ ਯਾਦ 'ਚ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ, ਉਹ ਸਾਡਾ ਯਾਰ ਸੀ। ਉਹ ਪਿਛਲੇ ਸਾਲ ਹੀ ਅਸੀਂ 10th ਦੇ ਪੇਪਰ ਦਿੱਤੇ ਇਕੱਠਿਆਂ, ਤੇ ਉਸ ਤੋਂ ਬਾਅਦ ਹੀ ਉਹਦਾ ਜਨਮ ਦਿਨ ਵੀ ਸੀ, 5 ਦਿਨਾਂ ਬਾਅਦ ਹੀ ਉਹਦੀ ਡੈਥ ਹੋ ਗਈ। ਤੇ ਹੁਣ ਉਸ ਦੀ ਯਾਦ ਦੇ ਵਿੱਚ ਇਹ ਕਰਾਇਆ ਜਾ ਰਿਹਾ ਟੂਰਨਾਮੈਂਟ, ਤੇ ਸਾਰੇ ਸਾਡੇ ਵੀਰ ਨੇ ਵੱਡੇ ਜਿਹੜੇ ਖੇਡ ਰਹੇ ਨੇ। ਤੇ ਇਹੋ ਹੀ ਆ ਕਿ ਹੁਣ ਜਿਹੜੀ ਨੌਜਵਾਨੀ ਗਾਂਹ ਗਾਂਹ ਵੱਧ ਰਹੀ ਆ ਨੌਜਵਾਨ, ਕਿ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰੀਏ, ਖੇਡਾਂ ਵੱਲ ਜਾਣ ਤੇ ਖੇਡਾਂ ਖੇਡਣ ਤੇ ਆਪਣੇ ਨਾਲ ਮਾਂ ਪਿਓ ਦਾ ਨਾਂ ਰੋਸ਼ਨ ਕਰਨ ਤੇ ਸਾਰਿਆਂ ਦਾ ਕਰਨ। ਹਾਂਜੀ, ਤੇ ਬਹੁਤ ਚੰਗਾ ਸੀ ਸਾਡਾ ਯਾਰ, ਤੇ ਹੁਣ ਪਿਛਲੇ ਸਾਲ ਜੋ ਹੋਇਆ, ਉਹ ਹੁਣ ਜਿਹੜਾ ਚੱਲ ਗਿਆ, ਉਹਨੇ ਆ ਤੇ ਜਾਣਾ ਨਹੀਂ। ਹਾਂਜੀ।
ਇਹ ਸਾਡਾ ਛੋਟਾ ਵੀਰ, ਸਾਡਾ ਭਤੀਜਾ ਹੀ ਆ, ਬਹੁਤ ਵਧੀਆ ਸਪੋਰਟਸਮੈਨ ਸੀ ਰਣਵੀਰ ਸਿੰਘ ਯੋਧਾ, ਜਿਹੜਾ ਕਿ ਉਹਦੀ ਯਾਦ ਵਿੱਚ ਟੂਰਨਾਮੈਂਟ ਕਰਾ ਰਹੇ ਹਾਂ ਅਸੀਂ। 40 ਪਲੱਸ ਟੂਰਨਾਮੈਂਟ ਕਰਾ ਰਹੇ ਹਾਂ ਅਸੀਂ। ਜੂਨੀਅਰ ਪਲੇਅਰ ਜਿਹੜੇ ਸੀਨੀਅਰ ਪਲੇਅਰ ਨੂੰ ਮੌਕਾ ਨਹੀਂ ਦੇ ਰਹੇ ਸੀ, ਤੇ ਸੀਨੀਅਰ ਪਲੇਅਰ ਦਾ ਇਹ ਟੂਰਨਾਮੈਂਟ ਕਰਾ ਰਹੇ ਹਾਂ 40 ਪਲੱਸ, ਤੇ ਯੋਧੇ ਵੀਰ ਦੀ ਇਹ ਯਾਦਗਿਰੀ ਵਿੱਚ ਕਰਾ ਰਹੇ ਹਾਂ, ਕਿਉਂਕਿ ਉਹ ਆਪ ਵੀ ਬਹੁਤ ਵਧੀਆ ਸਪੋਰਟਸਮੈਨ ਸੀ, ਕਿਉਂਕਿ 10ਵੀਂ ਕਲਾਸ ਦੇ ਵਿੱਚ, 9ਵੀਂ ਕਲਾਸ ਦੇ ਵਿੱਚ ਉਹਨੇ ਆਪਣੇ ਸਕੂਲ ਵੱਲੋਂ ਗੋਲਡ ਮੈਡਲ ਲਿਆਂਦੇ ਸੀ ਤੇ ਬਹੁਤ ਵਧੀਆ ਬੱਚਾ ਸੀ। ਛੇ ਟੀਮਾਂ ਨੇ ਭਾਗ ਲਿਆ ਹੈ। ਇਹ 6 ਅਪ੍ਰੈਲ ਤੱਕ ਚੱਲੇਗਾ। T20 ਹੈ ਜੀ, 20-20 ਓਵਰ ਦਾ ਮੈਚ ਹੋਏਗਾ, ਜਿਹਦੇ ਵਿੱਚ 40 ਪਲੱਸ ਜਿਹੜੇ ਏਜ ਦੇ ਆ ਉਹ ਪਲੇਅਰ ਖੇਡ ਰਹੇ ਨੇ। 20,000 ਰੁਪਿਆ ਵਿਨਰ ਹੈ, 15,000 ਰੁਪਿਆ ਰਨਰ ਹੈ, ਨਾਲ ਟਰਾਫੀਆਂ, man of the match, man of the series ਵੀ ਦਿੱਤਾ ਜਾਏਗਾ। ਮੈਂ ਕ੍ਰਿਕਟ ਪ੍ਰੇਮੀਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਸਾਰੇ ਸਾਡਾ ਸਾਥ ਦੇਣ, ਜਿੱਦਾਂ ਕਿ ਪਿਛਲੇ ਸਾਲ ਵੀ ਅਸੀਂ, ਤੁਹਾਨੂੰ ਪਤਾ ਹੈ, ਟੂਰਨਾਮੈਂਟ ਕਰਾਇਆ, ਤੇ ਸਾਡਾ ਹੁੰਮ ਹੁਮਾ ਕੇ ਸਾਥ ਦਿਆ ਕਰਨ, ਕਿਉਂਕਿ ਅਸੀਂ ਨਸ਼ੇ ਨੂੰ ਦੂਰ ਕਰਨ ਲਈ, ਸਪੋਰਟਸਮੈਨ ਨਾਲ, ਸਪੋਰਟਸ ਦੇ ਨਾਲ ਜੋੜਨ ਲਈ ਨੌਜਵਾਨ ਪੀੜ੍ਹੀ ਨੂੰ ਕਰ ਰਹੇ ਹਾਂ।
ਹਾਂਜੀ, ਨਮਸਕਾਰ ਜੀ, ਮੈਂ ਗੁਰਦਾਸਪੁਰ ਤੋਂ ਵਿਨੈ ਭੰਡਾਰੀ, ਗੁਰਦਾਸਪੁਰ ਰਾਇਲਸ ਕ੍ਰਿਕਟ ਟੀਮ ਦਾ ਮੈਂ ਕਪਤਾਨ ਹਾਂ, ਐਜ਼ ਏ ਕਪਤਾਨ। ਤੇ ਮੈਂ ਇੱਥੇ ਧਾਰੀਵਾਲ ਅੱਜ 40 ਪਲੱਸ ਜਿਹੜਾ ਟੂਰਨਾਮੈਂਟ ਹੋਇਆ, ਉਹਦੇ ਵਾਸਤੇ ਬੜਾ ਮੈਂ ਆਪਣੇ ਸ਼ੁਕਰਗੁਜ਼ਾਰ ਹਾਂ ਕਿ ਦੇਖੋ, ਅਸੀਂ ਤੇ ਜਿਹੜਾ ਕ੍ਰਿਕਟ ਤੇ ਕਾਫੀ ਦੇਰ ਤੋਂ ਛੱਡ ਚੁੱਕੇ ਸੀ, ਪਰ ਲੇਕਿਨ ਇਹਨਾਂ ਨੇ ਜਿਹੜਾ 40 ਪਲੱਸ ਵਾਸਤੇ ਇੱਕ ਨਵਾਂ ਉਪਰਾਲਾ ਕੀਤਾ ਵਾ ਇਸ ਆਪਣੇ ਬੇਟੇ ਯੋਧੇ ਦੀ ਯਾਦ ਵਿੱਚ, ਤੇ ਮੈਨੂੰ ਬੜੀ ਖੁਸ਼ੀ ਆ ਕਿ ਇਹਨਾਂ ਨੇ ਬੜਾ ਸਾਡਾ ਆਓ ਭਗਤ ਕੀਤਾ ਵਾ। ਤੇ ਇੱਕ ਸਾਰੀ ਜਿਹੜੀ ਆਉਣ ਵਾਲੀ ਆਡੀਅੰਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਸਾਨੂੰ ਬੜਾ ਅੱਛਾ ਇੱਥੇ ਦੇਖਣ ਨੂੰ ਮਿਲਿਆ ਤੇ ਬੜਾ ਹੀ ਅੱਛੀ ਸਪੋਰਟ ਮਿਲੀ। Thank you very much.